ਸਤਿ ਸ਼੍ਰੀ ਅਕਾਲ ਜੀ। ਦੇਖੋ, ਜਿਹੜਾ ਨੌ ਬਰਾਮ ਸ਼ੇਰ ਸਿੰਘ ਵਾਲਾ ਅਜਾਬਾ ਪਿੰਡ ਦੀ ਫਾਟ ਹੈ, ਉਹਦੇ ਵਿੱਚ ਪਾਣੀ ਇਸ ਟਾਈਮ 3 ਫੁੱਟ ਦੇ ਕਰੀਬ ਜਿਹੜਾ ਡੂੰਘਾ ਹੋ ਚੁੱਕਿਆ ਤੇ ਸੜਕ ਦੇ ਥੱਲੋਂ ਜਿਹੜੇ ਮੋਘੇ ਪਏ, ਮੋਘਿਆਂ 'ਚ ਕ੍ਰਾਸ ਹੋ ਰਿਹਾ। ਆਹ ਦੂਸਰੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਲਾਈਵ ਤਸਵੀਰਾਂ। ਇਹ ਅੱਜ 14 ਤਰੀਕ ਦਾ ਜਿਹੜਾ ਲਾਈਵ ਹੈ, ਤੁਹਾਨੂੰ ਦਿਖਾ ਰਿਹਾ ਮੈਂ। ਸਤਲੁਜ ਦੀ ਮਾਰ ਹੇਠ ਆਉਂਦਾ ਸਾਡਾ ਏਰੀਆ ਨੌ ਬਰਾਮ ਸ਼ੇਰ ਸਿੰਘ ਵਾਲਾ ਔਰ ਪਿੰਡ ਦੁੱਲੇ ਕੇ ਨੱਥੂ ਵਾਲਾ ਦਾ, ਰਾਣਾ ਪੰਜਗਰਾਈਂ, ਬੁੱਧਾਂ ਵਾਲੇ ਝੁੱਗੇ, ਇਹ ਚਾਰ ਪੰਜ ਪਿੰਡਾਂ ਨੂੰ ਜਿਹੜੀ ਮਾਰ ਪੈਂਦੀ ਹੈ ਸਤਲੁਜ ਦੀ। ਫਸਲਾਂ ਤੁਹਾਡੇ ਸਾਹਮਣੇ ਵੇਖੋ, ਝੋਨਾ ਜਿਹੜਾ ਡੁੱਬਿਆ ਹੋਇਆ, ਉਹ ਦੂਰ ਤੱਕ ਦੇਖੋ। ਇੱਧਰੋਂ ਇਹ ਪਾਕਿਸਤਾਨ ਵਾਲੀ ਸਾਈਡ ਤੋਂ ਇੱਧਰੋਂ ਪਾਣੀ ਪੁੱਠਾ ਆਉਂਦਾ ਤੇ ਇੱਧਰ ਨੂੰ ਦਿਨ ਚੜ੍ਹਦੇ ਵਾਲੀ ਸਾਈਡ ਨੂੰ ਜਾਂਦਾ। ਇੱਧਰ ਅੱਗੇ ਆ ਜਾਂਦਾ ਪਿੰਡ ਦੁੱਲੇ ਕੇ ਨੱਥੂ ਵਾਲਾ। ਤੇ ਕੱਲ੍ਹ ਤੱਕ ਇਹ ਸੜਕ ਬੰਦ ਹੋ ਸਕਦੀ ਹੈ, ਕੱਲ੍ਹ ਤੱਕ ਸੜਕ ਬੰਦ ਹੋ ਜੂਗੀ, ਪਾਣੀ ਜਿਹੜਾ ਸੜਕ ਤੱਕ ਪਹੁੰਚ ਜਾਣਾ, ਸੜਕ ਤੇ ਚੜ੍ਹ ਜਾਏਗਾ। ਔਰ ਅਸੀਂ ਸਰਕਾਰਾਂ ਤੱਕ ਅੱਗੇ ਵੀ ਬੜੀਆਂ ਬੇਨਤੀਆਂ ਕੀਤੀਆਂ ਵੀ ਸਾਨੂੰ ਇਹ ਪੁਲ ਜ਼ਰੂਰੀ ਚਾਹੀਦਾ, ਜਿਹੜਾ ਇੱਧਰੋਂ ਘੱਟੋ ਘੱਟ ਚਾਰ ਤੋਂ ਪੰਜ ਪਿੰਡਾਂ ਦਾ ਜਿਹੜਾ ਸੰਪਰਕ ਟੁੱਟ ਜਾਂਦਾ ਪਾਣੀ ਚੜ੍ਹਨ ਕਰਕੇ, ਘੱਟੋ ਘੱਟ ਚਾਰ ਪੰਜ ਪਿੰਡਾਂ ਦਾ ਸੰਪਰਕ ਟੁੱਟਦਾ ਜੀ। ਬੇਨਤੀ ਆ ਮੌਜੂਦ ਸਰਕਾਰਾਂ ਅੱਗੇ ਵੀ ਸਾਨੂੰ ਇਸ ਏਰੀਏ ਵਿੱਚ ਪੁਲ ਜ਼ਰੂਰ ਦਿੱਤਾ ਜਾਵੇ। ਜਿੱਦਾਂ ਪਿੰਡ ਫੂਲੇ ਵਾਲਾ ਨੂੰ ਇੱਕ ਪੁਲ ਦਿੱਤਾ ਗਿਆ ਸੀ, ਉੱਥੇ ਵੀ ਜਾ ਕੇ ਆਏ ਸੀ ਅਸੀਂ, ਕਾਫੀ ਜ਼ਿਆਦਾ ਪਾਣੀ ਉੱਥੇ ਵੀ ਤੇਜ਼ ਹੈ, ਪਰ ਉਹਨਾਂ ਦਾ ਪੁਲ ਬਣਨ ਕਰਕੇ ਕੁਝ ਉਹਨਾਂ ਨੂੰ ਆਉਣ ਜਾਣਾ ਸੁਖਾਲਾ ਹੋ ਗਿਆ। ਬਾਕੀ ਵੀਡੀਓ ਨੂੰ ਚਲਦੀ ਨੂੰ ਜ਼ਰੂਰ ਸ਼ੇਅਰ ਜ਼ਰੂਰ ਕਰੀ ਚੱਲਿਓ, ਤਾਂ ਜੋ ਜਿੰਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਸਾਡੇ ਜਿਹੜੇ ਇਹ ਚਾਰ ਪੰਜ ਪਿੰਡਾਂ ਦਾ ਪ੍ਰੋਬਲਮ ਹੈ ਪੁਲ ਵਾਲੀ, ਤੇ ਜੇ ਮੌਜੂਦ ਸਰਕਾਰਾਂ ਤੱਕ ਪਹੁੰਚਦੀ ਆ, ਸਾਡੀ ਇਹ ਪ੍ਰੋਬਲਮ ਹੱਲ ਹੋ ਜੇ। ਤੇ ਬਾਕੀ ਜੋ ਮਾਰ ਤਾਂ ਪੈਂਦੀ ਹੈ ਛੋਟੇ ਜ਼ਿਮੀਂਦਾਰਾਂ ਨੂੰ, ਦੇਖੋ ਕਿੰਨਾ ਫਸਲ ਖਰਾਬ ਹੋ ਗਿਆ, ਖਰਾਬਾ ਹੋ ਗਿਆ। ਤੇ ਸਰਕਾਰਾਂ ਤੋਂ ਉਮੀਦ ਤਾਂ ਹੁੰਦੀ ਹੈ, ਪਰ ਮੁਆਵਜ਼ੇ ਬਹੁਤ ਘੱਟ ਮਿਲਦੇ ਆ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰਿਓ ਵੀਰ ਜੀ ਬਣ ਕੇ, ਸ਼ੇਅਰ ਕਰੀ ਚੱਲਿਓ।